ਦੀ ਕੋਈ ਮਰਜ਼ੀ ਹੋਵੇ, ਅਸੀਂ ਇਹ ਚਾਹੁੰਦੇ ਆ, ਸਾਡਾ ਕੰਮ ਇਹ ਹੈ ਵੀ ਧੱਕੇਸ਼ਾਹੀ ਦੇ ਖਿਲਾਫ ਆ। ਨਾ ਅਸੀਂ ਲੁੱਟ ਚਾਹੁੰਦੇ ਆ, ਨਾ ਕਿਸਾਨਾਂ ਨੂੰ ਲੁੱਟਣਾ ਚਾਹੁੰਦੇ ਆ, ਨਾ ਮੈਂ ਸਾਡੇ ਫਾਰਮਰ, ਕਿਉਂਕਿ ਇਹ ਪਹਿਲੀ ਵਾਰੀ ਹੋਇਆ ਫਾਰਮਰ ਜਥੇਬੰਦੀਆਂ ਨੇ ਸਾਡੀ ਬਹੁਤ ਵੱਡੀ ਸਪੋਰਟ ਕੀਤੀ ਹੈ। ਕਿਸੇ ਵੀ ਸ਼ੈਲਰ ਵਾਲੇ ਦੇ ਧੱਕੇ ਨਾਲ ਪੰਜਾਬ ਦੇ ਵਿੱਚ ਫਾਰਮਰ ਜਥੇਬੰਦੀਆਂ ਨੇ ਮਾਲ ਨਹੀਂ ਲਾਇਆ, ਕਿਉਂਕਿ ਫਰੋਮ the very beginning ਉਹਨਾਂ ਨੂੰ ਪਤਾ ਸੀਗਾ ਕਿ ਸ਼ੈਲਰ ਇੰਡਸਟਰੀ ਘਾਟੇ 'ਚ ਹੈ। ਉਹ ਮੇਰੇ ਨਾਲ ਉੱਥੇ ਵੀ ਗਏ, ਸਰਕਾਰ ਕੋਲ ਵੀ ਗਏ। ਅਸੀਂ ਸਰਕਾਰ ਨੂੰ ਕਹਿੰਦੇ ਰਹੇ ਵੀ ਤੁਸੀਂ ਝੋਨਾ ਆਪਣੇ ਕੋਲ ਭੰਡਾਰ ਕਰ ਲਓ, ਪਰ ਸਰਕਾਰ ਦੇ ਹੱਥ ਖੜੇ ਸੀਗੇ। ਤੇ ਅਲਟੀਮੇਟਲੀ ਅਸੀਂ ਕੁਝ ਗੱਲਾਂ ਸਾਡੀਆਂ ਜਿਹੜੀਆਂ ਪੰਜਾਬ ਸਰਕਾਰ ਨਾਲ ਸੀ ਮੰਗਾਂ, ਉਹ ਸੀਐਮ ਸਾਹਿਬ ਦੇ ਮ- ਮੰਗ ਮੰਨਣ ਤੋਂ ਬਾਅਦ, ਸਾਡੇ ਚੀਫ ਸੈਕਟਰੀ ਕੈਪਸਨਾ ਜੀ, ਉਹਨਾਂ ਕੋਲ ਮੰਗ ਮੰਨਣ ਤੋਂ ਬਾਅਦ ਅਸੀਂ ਇਹ ਕੰਮ ਚਲਾ ਲਿਆ। ਤੇ ਉਸ ਤੋਂ ਬਾਅਦ ਫਿਰ ਜੋ ਕੁਝ ਹੋਇਆ, ਕਿਉਂਕਿ ਅਸੀਂ ਇੱਕ ਫੈਸਲਾ ਕਰ ਲਿਆ ਸੀ ਵੀ ਅਸੀਂ ਪਿਛਲੇ ਸਾਲ ਨਾਲੋਂ ਕੰਮ ਘੱਟ ਕਰਨਾ ਹੈ। ਓਬਵੀਅਸ ਹੈ, ਜੇ ਘੱਟ ਕਰੂਗਾ ਤਾਂ ਮੰਡੀ 'ਚ ਝੋਨਾ ਰੁਲੂਗਾ। ਫਿਰ ਕੁਝ ਬੰਦੇ ਇਦਾਂ ਦੇ ਸ਼ਿੰਗਾਰ ਲਏ ਵੀ ਤੁਸੀਂ ਕੋਈ ਗੱਲ ਨਹੀਂ, ਅਸੀਂ ਪਾਲਿਸੀ ਚੇਂਜ ਕਰਾ ਦਾਂਗੇ, ਤੁਸੀਂ ਝੋਨਾ ਵੱਧ ਲਵਾਓ। ਸੋ ਆ ਆ ਮੋਟਾ ਮੋਟਾ ਹੈਗਾ ਜੀ, ਜਿਹੜੇ ਐਵੇਂ ਸੌ ਦੋ ਸੌ ਮਿਲਰ ਪੰਜਾਬ 'ਚ ਐਸੇ ਐਸੇ ਨੇ।